ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336 ਔਰ ਲੋਕੇਸ਼ਨ ਹੈ 124 ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਤੁਸੀਂ ਥਾਪਰ ਯੂਨੀਵਰਸਿਟੀ ਵੱਲੋਂ ਆਉਣਾ ਹੈ ਤਾਂ ਤੁਸੀਂ ਟਿਵਾਣਾ ਚੌਂਕ ਦੇ ਸੱਜੇ ਹੱਥ ਮੁੜ ਜਾਣਾ। ਜੇ ਰਾਜੀਵ ਗਾਂਧੀ ਇੰਟਰਨੈਸ਼ਨਲ ਲਾ ਯੂਨੀਵਰਸਿਟੀ ਵੱਲੋਂ ਜਾਂ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਵੱਲੋਂ ਆਉਣਾ ਹੈ ਤਾਂ ਤੁਸੀਂ ਟਿਵਾਣਾ ਚੌਂਕ ਦੇ ਖੱਬੇ ਹੱਥ ਮੁੜ ਜਾਣਾ। ਅੱਗੇ ਜਾ ਕੇ HK furniture ਦਾ ਸ਼ੋਰੂਮ ਹੈ। ਜਦੋਂ ਤੁਸੀਂ ਟਰਨ ਕਰੋਗੇ, ਬਿਲਕੁਲ ਨਾਲ ਹੀ ਉਸ ਦੇ ਸਾਹਮਣੇ ਬਿਲਕੁਲ TIWANA CREATION ਹੈ। ਅਸੀਂ ਹੈਂਡ ਵਰਕ ਵੀ ਕਰਵਾਉਂਦੇ ਆ, ਮਸ਼ੀਨੀ ਵਰਕ ਵੀ ਕਰਵਾਉਂਦੇ ਆ ਬਹੁਤ ਰੀਜ਼ਨੇਬਲ ਰੇਟ ਤੇ, ਔਰ ਸੂਟ ਵੀ ਸੇਲ ਕਰਦੇ ਆ। ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਸਟਿਚਿੰਗ ਵੀ ਕਰਦੇ ਆ। ਸਾਡੇ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਆ ਉਹ 300 ਰੁਪਿਆ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਇਹ ਮਸ਼ੀਨੀ ਵਰਕ ਦਾ ਸੂਟ ਹੈ, ਤੁਸੀਂ ਸਫਾਈ ਦੇਖ ਸਕਦੇ ਹੋ। ਇਹ ਅਸੀਂ ਬੁਟੀਕ ਤੇ ਤਿਆਰ ਕਰਵਾਏ ਨੇ ਔਰ ਭੇਜਣੇ ਆ ਇਹ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਇਹ ਆਪਣੀ ਫੈਬਰਿਕ ਦੇ ਕੇ ਜਾਂ ਸਾਡੇ ਤੋਂ ਇਹ ਤੁਸੀਂ ਸੂਟ ਲੈ ਸਕਦੇ ਹੋ। ਸਾਡਾ WhatsApp number ਹੈ 9814506336। ਇੱਕ ਇਹ ਵਰਕ ਕਰਵਾਇਆ, ਇਹ ਕਾਰਨਰ ਦਾ ਵਰਕ ਹੈਗਾ, ਮਸ਼ੀਨੀ ਵਰਕ ਹੈ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਇਹ ਵਰਕ ਕਰਵਾ ਸਕਦੇ ਹੋ। ਤੇ ਇਹ ਇਸ ਦੀ ਬਾਜੂ ਤੇ ਹੋਏਗਾ। ਸਫਾਈ ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਕੋਈ ਵੀ ਮਸ਼ੀਨੀ ਵਰਕ ਕਰਵਾਉਣਾ ਹੈ ਜਾਂ ਤੁਸੀਂ ਹੈਂਡ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਨੂੰ ਮੈਸੇਜ ਭੇਜ ਸਕਦੇ ਹੋ।